ਹੋ ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ।
ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਮਲੇਸ਼ੀਆ ਤੋਂ, ਸਲੈਂਗ ਬਾਰੂ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਅੱਜ ਸੋਮਵਾਰ 26 ਜਨਵਰੀ 2026 ਤੇ ਨਹਾ ਧੋ ਕੇ ਰੈਡੀ ਆ ਜੀ ਤੇ ਚੱਲਦੇ ਹਾਂ ਆਪਾਂ ਗੁਰੂ ਘਰ, ਸਾਹਮਣੇ ਗੁਰੂ ਘਰ, ਤੇ ਕਰਦੇ ਹਾਂ ਦਰਸ਼ਨ, ਨਾਲੇ ਤੁਹਾਨੂੰ ਕਰਾਉਣੇ ਆ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਚੱਕਦੇ ਹਾਂ ਆਪਣਾ ਸਾਈਕਲ, ਖੋਲਦੇ ਹਾਂ ਜਿੰਦਾ ਤੇ ਆਪਣਾ ਨਾਲ ਆਪਣੇ ਮਿੱਤਰ ਰਾਮ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਤੇ ਭਾਈ ਆਪਣਾ ਮਿੱਤਰ, ਅਸੀਂ ਇਕੱਠੇ ਰਹਿੰਦੇ ਹਾਂ ਤੇ ਇਹ ਨਵੀਂ ਕੰਪਨੀ 'ਚ ਕੰਮ ਕਰਦਾ, ਆਪਣੀ ਦੂਜੀ 'ਚ, ਤੇ ਆਪਾਂ ਇੱਧਰ ਹੁੰਦੇ ਹਾਂ। ਤੇ ਹੋ ਸਕਿਆ ਤਾਂ ਸ਼ਾਇਦ ਕੱਲ੍ਹ ਨੂੰ ਆਪਾਂ ਨਵੀਂ ਕੰਪਨੀ 'ਚ ਜਾਈਏ। ਤੇ ਹੁਣ ਚੱਲਦੇ ਹਾਂ ਗੁਰੂ ਘਰ। ਤੇ ਘਰ ਤੋਂ ਨਿਕਲਦੇ ਹਾਂ ਸਾਰ ਹੀ ਸਾਹਮਣੇ ਆਪਣੇ ਗੁਰੂ ਘਰ, ਦੋ ਤਿੰਨ ਘਰ ਛੱਡ ਕੇ, ਤੇ ਵਧੀਆ ਨੇੜੇ ਆ ਤੇ ਸਾਨੂੰ ਵਧੀਆ ਟਾਈਮ ਨਾਲ ਮੱਥਾ ਟੇਕ ਲੈਂਦੇ ਹਾਂ ਅਸੀਂ ਆਪਦਾ। ਗੁਰਦੁਆਰਾ ਸਾਹਿਬ ਸਲੈਂਗ ਬਾਰੂ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਸੱਚਾ ਪਾਤਸ਼ਾਹ, ਆਉਂਦੇ ਜਾਂਦੇ ਰੱਖੀਂ ਮਾਲਕਾ, ਚੜ੍ਹਦੀ ਕਲਾ ਚ ਰੱਖੀਂ, ਤੰਦਰੁਸਤੀ ਬਖਸ਼ੀਂ। ਤੇ ਇੱਧਰ ਗੁਰੂ ਘਰ ਦਾ ਨਿਸ਼ਾਨ ਸਾਹਿਬ ਤੇ ਆਪਣੇ ਗੁਰੂ ਘਰ 'ਚ ਇੱਥੇ ਪਾਰਕਿੰਗ ਲਈ ਜਗ੍ਹਾ ਬਣੀ ਹੋਈ ਹੈ, ਇੱਥੇ ਐ ਨਿਸ਼ਾਨ ਦਿੱਤੇ ਹੋਏ ਮੋਟਰਸਾਈਕਲ ਨੂੰ। ਤੇ ਉਧਰਲੇ ਪਾਸੇ ਵੀ ਖੁੱਲ੍ਹਾ ਕੰਮ ਆ, ਮਗਰਲੇ ਪਾਸੇ ਜਦੋਂ ਪ੍ਰੋਗਰਾਮ ਹੁੰਦੇ ਆ ਮਗਰਲੇ ਪਾਸੇ ਗੱਡੀਆਂ ਉੱਧਰ ਲੱਗਦੀਆਂ। ਤੇ ਸਭ ਤੋਂ ਪਹਿਲਾਂ ਆਪਣੇ ਆਪਾਂ ਤੇ ਇੱਥੇ ਭਾਈ ਮਹਾਰਾਜ ਦੀ ਸਵਾਰੀ ਉੱਪਰਲੇ ਪਾਸੇ ਆ। ਓਏ ਓਏ ਸਤਨਾਮ। ਵਾਹਿਗੁਰੂ। ਵਾਹਿਗੁਰੂ। ਤੇ ਇੱਧਰ ਜੀ ਹੁਕਮਨਾਮਾ ਦਿੱਤਾ ਹੋਇਆ। ਤੇ ਥੱਲੇ ਉਤਰ ਕੇ ਇੱਧਰਲੇ ਪਾਸੇ ਲੰਗਰ ਹਾਲ ਤੇ ਛਕਦੇ ਆ ਪ੍ਰਸ਼ਾਦਾ ਪਾਣੀ। ਤੇ ਇੱਧਰ ਸੇਵਾਦਾਰ ਬੈਠੇ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਓਏ ਤੇ ਇੱਧਰਲੇ ਪਾਸੇ ਲੰਗਰ ਹਾਲ ਦੇ ਸਾਈਡ ਉੱਤੇ ਜੋੜਾ ਘਰ ਬਣਿਆ ਹੋਇਆ ਤੇ ਦੋ ਪਾਸੇ ਜੋੜਾ ਘਰ ਵੀ। ਤੇ ਇੱਧਰ ਭਾਈ ਨਿਸ਼ਾਨ ਸਾਹਿਬ ਝੂਲਦੇ ਰਹਿਣ ਸਦਾ ਨਿਸ਼ਾਨ ਮਹਾਰਾਜ ਵਾਹਿਗੁਰੂ ਸੱਚਾ ਪਾਤਸ਼ਾਹ। ਮੇਰਾ ਮਾਲਕਾ ਮਿਹਰ ਦੀ ਨਜ਼ਰ ਬਖਸ਼ੀ ਵਾਹਿਗੁਰੂ। ਸਮਾਂ ਹੋ ਚੁੱਕਿਆ ਜੀ 8 ਵਜੇ ਦਾ ਤੇ ਟੇਕ ਕੇ ਮੱਥਾ ਕਰਕੇ ਦਰਸ਼ਨ ਗੁਰੂ ਦੇ ਚੱਲ ਪਏ ਆਪਾਂ ਆਪਦੇ ਕੰਮ ਵੱਲ ਨੂੰ। ਤੇ ਨਾਲ ਆਪਣੇ ਮਿੱਤਰ ਰਾਮ। ਕਿਵੇਂ ਰਾਮ?
ਵਧੀਆ ਵਧੀਆ ਬਾਈ, ਤੁਸੀਂ ਦੱਸੋ ਕੀ ਹਾਲ ਚਾਲ ਆ?
ਕੰਮ ਕਾਰ ਕਿਵੇਂ ਆ?
ਕੰਮ ਕਾਰ ਬਹੁਤ ਵਧੀਆ ਹੈਗਾ।
ਤੇ ਵਧੀਆ ਹੀ ਰੱਖੇ ਪ੍ਰਮਾਤਮਾ ਭਾਈ। ਲੋਟ ਆ ਕੰਮ ਭਾਈ। YS international trading company, ਇਹ ਭਾਈ ਗੰਢਿਆਂ ਵਾਲੀ ਕੰਪਨੀ ਦਾ ਨਾਮ ਹੈ ਜਿਹੜੀ ਚ ਬੌਸ ਦੀ ਪਾਰਟਨਰਸ਼ਿਪ ਹੈ। ਤੇ ਇਹ ਆਪਣੀ ਕੰਪਨੀ ਦਾ ਨਾਮ ਇੰਟਨ ਬਾਬਾ ਸਨ ਇੰਟਰਪ੍ਰਾਈਜ਼। ਆ ਪਹੁੰਚੇ ਜੀ ਆਪਾਂ ਆਪਣੇ ਕੰਮ ਤੇ। ਤੇ ਸਾਰੇ ਆਪੋ ਆਪਦਾ ਭਾਈ ਫਿੰਗਰ ਮਾਰੀ ਜਾਂਦੇ ਨੇ। ਫਿੰਗਰ ਭਾਈ ਇੱਥੇ ਹਾਜ਼ਰੀ ਨੂੰ ਕਹਿੰਦੇ ਤਾਂ ਉੱਥੇ ਅੰਗੂਠਾ ਜਿਹਾ ਲੱਗ ਜਾਂਦਾ। ਤੇ ਆਹ ਮਿੱਤਰ ਮਾਰੂ ਅੰਗੂਠਾ ਤੇ ਫਿਰ ਆ ਤੇ ਇਧਰ ਆਪਣਾ ਚੀਨਾ ਮਿੱਤਰ ਵੀ ਪਹੁੰਚ ਗਿਆ। ਹਾਂ, morning.
Good morning.
Good morning, good morning, good morning, good morning.
Verifying.
ਐ ਭਾਈ ਇੱਥੇ ਹਾਜ਼ਰੀ ਲੱਗ ਜਾਂਦੀ ਆ, ਨਾਂ ਆ ਜਾਂਦਾ ਤੇ ਲੋਟ ਆ ਮਾਹੌਲ ਭਾਈ। ਇਹ ਪਹਿਲੀਆਂ 'ਚ ਭਾਈ ਪਾਸਵਰਡ ਨਾਲ ਸੈਟਿੰਗ ਕਰ ਦਿੰਦੇ ਇੱਥੇ ਜਦੋਂ ਬੰਦਾ ਨਵਾਂ ਲੱਗਦਾ। ਤੇ ਉਧਰ ਭਾਈ ਆਪਣੇ ਮੁੰਡੇ ਸਮਾਨ ਕੱਢੀ ਜਾਂਦੇ ਹਜੇ। ਤੇ ਇੱਧਰ ਆਪਣਾ ਜੱਗਾ ਮਿੱਤਰ ਪਹੁੰਚ ਗਿਆ ਤੇ ਆਪਾਂ ਜਿੰਨੇ ਸਮਾਨ ਨਿਕਲਦਾ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਭਾਈ ਆਪਣਾ ਮਿੱਤਰ ਜੱਗਾ ਬਹੁਤ ਸੋਹਣਾ ਗਾਉਂਦਾ ਇਹ ਭਾਈ। ਤੇ ਆਪਾਂ ਇਹਨੂੰ ਆਖਿਆ ਵੀ ਭਾਈ ਉਹਨੇ ਜਿੰਨੇ ਚ ਸਮਾਨ ਨਿਕਲਦਾ ਬਾਹਰ ਆਈਸ ਬਾਕਸ ਚੋਂ ਤੇ ਉਹਨੇ ਭਾਈ ਸਾਡੇ ਨਾਲ ਦੋ ਬੋਲ ਸਾਂਝੇ ਕਰ, ਕੋਈ ਸੋਹਣਾ ਜਿਹਾ ਗੀਤ ਸੁਣਾ ਦੇ। ਆਉਣ ਦੇ ਬਈ ਜੱਗਿਆ।
ਆਪਣੇ ਨਾਲ ਜੋ ਹੱਡ ਬੀਤਦੀ ਉਹੀ ਸੁਣਾਉਂਦੇ ਆਪਾਂ।
ਹਾਂਜੀ।
ਬਾਈ ਰਣਜੀਤ ਬਾਵੇ ਦਾ Song ਆ।
ਹਾਂਜੀ।
ਕਾਫੀ ਟਾਈਮ ਆਪਾਂ ਸੁਣਦੇ ਰਹੇ ਆ, ਵਧੀਆ। ਚਲੋ ਸਾਰੇ ਹੀ ਸੁਣਦੇ ਆ ਆਬਵੀਅਸਲੀ ਕਿ ਜਿਹੜੇ ਜਿਹੜੇ ਪਰਦੇਸੀ ਨੇ। ਤੇ ਚਲੋ ਹੁਣ ਤਾਂ Song ਪੁਰਾਣਾ ਹੋ ਗਿਆ ਵਾ, ਤਾਂ ਕਰਕੇ ਘੱਟ ਹੀ ਸੁਣਦੇ ਹੋਣਗੇ, ਪਰ ਆਪਾਂ ਸੁਣਦੇ ਆ ਜੀ। ਉਹ ਜਦੋਂ ਮਤਲਬ ਕਿ ਬੰਦਾ ਘਰੋਂ ਤੁਰਦਾ ਵਾ ਤੇ ਕਿ ਸਾਰੇ ਦਿੰਦੇ ਆ ਕੁਛ ਨਾ ਕੁਛ ਕਿ ਲੈ ਪਰਦੇਸੀ ਚੱਲਿਆ ਵਾ।
ਹਾਂ, ਸ਼ਗਨ ਹੁੰਦਾ ਜਿਹੜਾ।
ਸ਼ਗਨ ਵਗੈਰਾ ਕੋਈ 10, ਕੋਈ 50, 100, 200, 300, 400 ਦਿੰਦਾ। ਪਰ ਸਭ ਤੋਂ ਜ਼ਿਆਦਾ ਮਾਂ ਹਨਾ, ਮਾਂ ਨੇ ਆਪਣੇ ਲੁਕੋ ਕੇ ਰੱਖੇ ਹੁੰਦੇ ਆ ਅਲੱਗ ਲਈ।
ਗੋਜੀ ਕਹਿੰਦੇ ਜਿਵੇਂ ਆਪਣੇ ਪਿੰਡਾਂ ਵਾਲਿਆਂ ਦੀ ਗੋਜੀ ਹੋਈ ਮਾਤਾ ਹੋਰਿਆਂ ਦੀ।
ਕਿ ਉਹ ਤਾਂ ਕੱਲੀ ਮਾਤਾ ਨੇ ਰੱਖੇ ਹੁੰਦੇ, ਉਹ ਫਿਰ ਅੰਦਰ ਲੈ ਕੇ ਜਾਂਦੀ ਆ, ਆਪਦੇ ਪੁੱਤ ਨੂੰ ਦਿੰਦੀ ਹੈ। ਉਹ ਉਹਦੇ ਲਈ ਆ ਮਾੜਾ ਜਿਹਾ। ਕਹਿੰਦਾ, ਹੋ ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ 1000। ਓ ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ 1000। ਉਹ ਕਿਸ ਹਾਲ 'ਚ ਵਿਦੇਸ਼ਾਂ ਵਿੱਚ ਵਸਦਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ। ਹੋ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਹੋ ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਹੋ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਹੋ ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਅੱਗੇ ਕੀ ਕਹਿੰਦਾ, ਕਹਿੰਦਾ ਉਹ ਹੱਲਾ ਸ਼ੇਰੀ ਦੇਣ ਲਈ ਵਿਖਾਉਂਦੀ ਝੂਠਾ ਹੱਸ ਕੇ, ਹੋ ਪਤਾ ਮੈਨੂੰ ਰੋਂਦੀ ਹੋ ਜ਼ਰੂਰ ਫੋਨ ਕੱਟ ਕੇ। ਉਹ ਹੱਲਾ ਸ਼ੇਰੀ ਦੇਣ ਲਈ ਵਿਖਾਉਂਦੀ ਝੂਠਾ ਹੱਸ ਕੇ, ਹੋ ਪਤਾ ਮੈਨੂੰ ਰੋਂਦੀ ਹੋ ਜ਼ਰੂਰ ਫੋਨ ਕੱਟ ਕੇ। ਹੋ ਵਿੱਚ ਪਰਦੇਸਾਂ ਪੁੱਤ ਸੁੱਤਾ ਕਿ ਨਹੀਂ ਸੁੱਤਾ, ਵਿੱਚ ਪਰਦੇਸਾਂ ਪੁੱਤ ਸੁੱਤਾ ਕਿ ਨਹੀਂ ਸੁੱਤਾ, ਰਾਤੀ ਜਾਗਦੀ ਨੂੰ ਅੰਬਰਾਂ ਦੇ ਤਾਰੇ ਪੁੱਛਦੇ। ਹੋ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਹੋ ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਅੱਗੇ ਜਿਹੜੇ ਪੁੱਛਦੇ ਕਹਿੰਦੇ ਭੈਣ ਭਰਾ, ਉਹ ਪੁੱਛਦੇ ਨੇ ਸਾਰੇ ਕੀ ਸਾਡੇ ਲਈ ਲਿਆਵੇਂਗਾ, ਪਰ ਅੰਮੀ ਪੁੱਛੇ ਪੁੱਤਾ ਘਰ ਕਦੋਂ ਆਵੇਂਗਾ।
ਹਾਂਜੀ।
ਉਹ ਪੁੱਛਦੇ ਨੇ ਸਾਰੇ ਕੀ ਸਾਡੇ ਲਈ ਲਿਆਵੇਂਗਾ, ਪਰ ਅੰਮੀ ਪੁੱਛੇ ਪੁੱਤਾ ਘਰ ਕਦੋਂ ਆਵੇਂਗਾ। ਇੱਕ ਮੇਰੀ ਮਾਂ ਜਿਹਨੂੰ ਦਿਲੋਂ ਆ ਫਿਕਰ, ਇੱਕ ਮੇਰੀ ਮਾਂ ਜਿਹਨੂੰ ਦਿਲੋਂ ਆ ਫਿਕਰ, ਬਾਕੀ ਹਾਲ ਸਾਰੇ ਲਾਲਚਾਂ ਦੇ ਮਾਰੇ ਪੁੱਛਦੇ। ਹੋ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਹੋ ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਹੋ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਹੋ ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਦੱਸਿਓ ਬਾਈ, ਜਿਨ੍ਹਾਂ ਜਿਨ੍ਹਾਂ ਨੂੰ ਇਦਾਂ ਸਾਰੇ ਪੁੱਛਦੇ ਆ, ਕਮੈਂਟ ਕਰਕੇ ਦੱਸਿਓ ਕਿ ਕਿਹਨੂੰ ਕਿਹਨੂੰ ਪੁੱਛਦੇ ਕਿ ਕਿੰਨੇ ਪੈਸੇ ਕਮਾਉਣਾ, ਸਾਰੇ
ਤੇ ਇਹ ਗੱਲ ਤਾਂ ਭਾਈ ਸਾਰੇ ਹੀ ਪੁੱਛਦੇ ਨੇ ਕਿੰਨੀ ਕਮਾਈ ਕਰ ਲੈਣੇ, ਕੀ ਹਿਸਾਬ ਆ। ਤੇ ਭਾਈ ਰੋਟੀ ਦਾ ਕੋਈ ਕੋਈ ਪੁੱਛਦਾ, ਜਿਵੇਂ ਮਾਂ ਹੋ ਗਈ ਤੇ ਕੋਈ ਭਾਈ ਆਪਣਾ ਖਾਸ।
ਫਿਰ ਕਹਿ ਦਿੰਦੇ ਕੀ ਲਿਆਵੇਂਗਾ ਸਾਡੇ ਲਈ, ਇਹ ਵੀ ਦੱਸੋ ਕਿਹਨੂੰ ਕਿਹਨੂੰ, ਕਿੰਨਾ ਕਿੰਨਾ ਨਾਲ ਹੁੰਦੀ ਆ, ਦੱਸਿਓ।
ਹਾਂ, ਤੇ ਭਾਈ ਉਡੀਕ ਤਾਂ ਭਾਈ ਸਾਰਿਆਂ ਨੂੰ ਆਪਦੇ ਮੈਂਬਰ ਦੀ ਹੁੰਦੀ ਆ, ਪਰਿਵਾਰ ਮੈਂਬਰ ਦੀ, ਤੇ ਹਾਂ, ਜ਼ਿਆਦਾ ਮਾਂ ਨੂੰ ਹੁੰਦੀ ਆ।
ਪਰ ਜ਼ਿਆਦਾ ਮਾਂ
ਤੇ ਭਾਈ ਇਦਾਂ ਦੀ ਗੱਲਬਾਤ ਸੀ, ਸੋਹਣਾ ਗਾਉਂਦਾ ਮੁੰਡਾ। ਤੇ ਜਰੂਰ ਦੱਸਿਓ ਕਿਵੇਂ ਲੱਗਿਆ। ਜੱਗੇ, ਕੋਈ ਹੋਰ?
ਹੋਰ ਇੱਕ ਸ਼ੈਰੀ ਮਾਨ ਬਾਈ ਦਾ ਬਹੁਤ ਪੁਰਾਣਾ Song ਹੈ, ਥੋੜਾ ਜਿਹਾ ਸੁਣਾਉਂਗਾ।
ਹਾਂ, ਤੂੰ ਦੋ ਦੋ ਲਾਈਨਾਂ ਜਰੂਰ ਸਾਂਝੀਆਂ ਕਰ।
ਕਹਿੰਦਾ ਉਹ ਜਿੱਦਾਂ ਉਹ ਆਪਾਂ ਕੰਮ ਤੇ ਪਿੰਡ ਜਾਈਦਾ, ਕੰਮ ਤੇ ਤੇ ਘਰੇ ਚੱਲ ਜਾਈਦਾ, ਉਸ ਹਿਸਾਬ ਨਾਲ ਆ ਕਿ ਇੱਥੇ ਵੀ ਜਦੋਂ ਕੰਮ ਤੋਂ ਛੁੱਟੀ ਹੁੰਦੀ ਹੈ, ਦਿਲ ਜਿਹਾ ਕਰਦਾ ਕਿ ਘਰੇ ਚੱਲ ਜਾਈਏ।
ਹਾਂ, ਘਰੇ ਚਲੇ ਜਾਈਏ।
ਕਹਿੰਦਾ, ਹੋ ਦਿਨ ਢਲਦੇ ਨੂੰ ਕੰਮ ਤੋਂ ਜਦ ਘਰ ਆਵਾਂ ਮੈਂ, ਉਹ ਖੰਭ ਸੋਚ ਦੇ ਲਾ ਕੇ ਪਿੰਡ ਉੱਡ ਜਾਵਾਂ ਮੈਂ। ਉਹ ਦਿਨ ਢਲਦੇ ਨੂੰ ਕੰਮ ਤੋਂ ਜਦ ਘਰ ਆਵਾਂ ਮੈਂ, ਖੰਭ ਸੋਚ ਦੇ ਲਾ ਕੇ ਪਿੰਡ ਉੱਡ ਜਾਵਾਂ ਮੈਂ।
ਤੇ ਬਹੁਤ ਸੋਹਣਾ ਗਾਇਆ ਭਾਈ ਜੱਗੇ ਮਿੱਤਰ ਨੇ, ਤੇ ਧੰਨਵਾਦ, ਜਿਉਂਦਾ ਵਸਦਾ ਰਹੇ ਭਾਈ। ਤੇ ਇਦਾਂ ਇਹ ਗੁਣਗੁਣਾਉਂਦਾ ਤੇ ਸਾਨੂੰ ਵੀ ਭਾਈ ਵਧੀਆ ਮਨੋਰੰਜਨ ਹੁੰਦਾ ਸਾਡਾ, ਤੇ ਨਾਲੇ ਸਾਡੇ ਭਾਈ ਪਿੰਡ ਦੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਜਦੋਂ ਪਰਦੇਸੀ ਵਾਲਾ ਕੋਈ ਗਾਣਾ ਗਾਉਂਦਾ ਨਾ, ਤੇ ਬਹੁਤ ਵਧੀਆ ਲੱਗਦਾ। ਤੇ ਬਹੁਤ ਸੋਹਣਾ ਗਾਉਂਦਾ ਮੁੰਡਾ, ਤੇ ਰੱਬ ਤਰੱਕੀਆਂ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ। ਤੇ ਇੰਨੀ ਕੁ ਸੀ ਭਾਈ ਅੱਜ ਦੀ ਗੱਲਬਾਤ। ਤੇ ਕੰਮ ਥੋੜਾ ਜਿਹਾ ਅੱਜ ਜ਼ਿਆਦੇ ਆ, ਕੰਮ ਥੋੜਾ ਜਿਹਾ ਅੱਜ ਜ਼ਿਆਦੇ ਆ, ਤੇ ਇਦੋਂ ਮੁੜ ਕੇ ਆਪਾਂ ਤੋਂ ਬਲੌਗ ਬਣਾ ਨਹੀਂ ਹੋਣਾ, ਕਿਉਂਕਿ ਹੁਣ ਇਹਨਾਂ ਦਾ ਚਾਈਨੀਜ਼ ਹੈਪੀ ਨਿਊ ਇਅਰ ਆ ਗਿਆ, ਅੱਗੇ ਆਉਂਦਾ ਇਹਨਾਂ ਦਾ 17 ਤਰੀਕ ਦਾ, ਤੇ ਆਹ ਮਹੀਨੇ ਭਾਈ ਕੰਮ ਬਹੁਤ ਜ਼ਿਆਦਾ ਰਹਿਣਾ। ਅੱਜ ਦੀ ਆਪਾਂ ਵੀਡੀਓ ਇੰਨੀ ਕੁ ਰੱਖਾਂਗੇ ਤੇ ਇੰਨਾ ਕੁ ਪ੍ਰੋਗਰਾਮ ਹੈ।
ਇੰਨਾ ਕੁ
ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ, ਤੇ ਕਮੈਂਟ ਕਰਕੇ ਦੱਸਣਾ ਮੁੰਡਾ ਸੋਹਣਾ ਗਾਉਂਦਾ ਹੈ, ਤੇ ਵਧੀਆ ਲੱਗਿਆ ਤਾਂ ਭਾਈ ਅੱਗੇ ਸ਼ੇਅਰ ਵੀ ਕਰਿਓ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਧੰਨਵਾਦ ਜੀ।